ਤਾਂ ਪਿਆਰੇ ਬੱਚਿਓ, ਅੱਜ ਦਾ ਸਾਡਾ ਟੌਪਿਕ ਹੈ ਕਲਾਸ 10th ਲਈ। ਟੌਪਿਕ ਹੈ ਸਾਡਾ ਮੋਡ, ਜਾਂ ਇਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਬਹੁਲਕ। ਤਾਂ ਜੇ ਤੁਸੀਂ ਇਹ ਵੀ ਤੁਹਾਡੇ ਫਾਈਨਲ ਐਗਜ਼ਾਮ ਦੇ ਵਿੱਚ 6 ਅੰਕ ਪੱਕੇ ਹੁੰਦੇ ਆ, ਜਾਂ ਤੁਸੀਂ ਮੱਧਮਾਨ ਦਾ ਸਵਾਲ ਹੋਵੇਗਾ ਜਾਂ ਉਹਦੇ ਨਾਲ ਇਹ ਸਾਡਾ ਮੱਧਮਾਨ ਦਾ ਸਵਾਲ ਦੇ ਨਾਲ ਹੁੰਦਾ ਬਹੁਲਕ। ਹੁਣ ਜਿਵੇਂ ਸਾਡੇ ਕੋਲੇ ਪਹਿਲਾ ਸਵਾਲ ਹੈ, ਇਹਦੇ ਵਿੱਚ ਸਾਡੇ ਕੋਲ ਇੱਕ ਸਾਰਣੀ ਦਿੱਤੀ ਹੋਈ ਹੈ। ਤਾਂ ਉਸ ਸਾਰਣੀ ਦੇ ਵਿੱਚ ਸਾਡੇ ਕੋਲ ਕੀ ਹੈਗਾ ਕਿ ਉਮਰ ਦਿੱਤੀ ਹੋਈ ਹੈ ਪਹਿਲਾਂ ਸਾਡੇ ਕੋਲੇ। ਅਸੀਂ ਦੇਖਦੇ ਹਾਂ ਉਮਰ ਸਾਲਾਂ ਵਿੱਚ ਕੀ ਹੈ, 5 ਤੋਂ 15, 15 ਤੋਂ 25, 25 ਤੋਂ 35 ਹੈ, 35 ਤੋਂ 45। ਇਸੇ ਤਰ੍ਹਾਂ ਹੀ ਰੋਗੀਆਂ ਦੀ ਸੰਖਿਆ 6, 11, 21, 23, 14 ਤੇ 5। ਮੱਧਮਾਨ ਤੇ ਮੱਧਕਾ ਦੇ ਮੁਕਾਬਲੇ ਅਸੀਂ ਦੇਖੀਏ, ਇਹ ਸਵਾਲ ਬੜਾ ਹੀ ਸੌਖਾ ਹੁੰਦਾ। ਤਾਂ ਜਿਵੇਂ ਹੁਣ ਇਹਨਾਂ ਦੇ ਕਿਹਾ ਉਪਰੋਕਤ ਅੰਕੜਿਆਂ ਦਾ ਬਹੁਲਕ ਪਤਾ ਕਰੋ, ਮੱਧਮਾਨ ਵੀ ਦਿੱਤਾ ਹੋਇਆ, ਪਰ ਅਸੀਂ ਅੱਜ ਜੋ ਸਾਡਾ ਟੌਪਿਕ ਹੈ ਬਹੁਲਕ ਹੀ ਇਕੱਲਾ ਪਤਾ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਸ ਪਹਿਲੇ ਸਵਾਲ ਨੂੰ ਸੋਲਵ ਕਰਦੇ ਹਾਂ। ਤਾਂ ਜਿਹੜੀ ਸਾਡੀ ਉਮਰ ਸਾਲਾਂ ਵਿੱਚ ਦਿੱਤੀ ਹੋਈ ਹੈ, ਤਾਂ ਇਹਨੂੰ ਅਸੀਂ ਕੀ ਮੰਨ ਲੈਂਦੇ ਹਾਂ? ਕਲਾਸ ਇੰਟਰਵਲ, CI ਨਾਲ ਨੋਟ ਕਰ ਲੈਂਦੇ ਹਾਂ। ਤਾਂ ਕੀ ਹੈ ਸਾਡੇ ਕੋਲ ਕਲਾਸ ਇੰਟਰਵਲ? 5 ਤੋਂ 15, 15 ਤੋਂ 25, 25 ਤੋਂ 35, 35 ਤੋਂ 45, 45 ਤੋਂ 55, 55 ਤੋਂ 65। ਇਸੇ ਤਰ੍ਹਾਂ ਹੀ ਜੋ ਸਾਡੇ ਕੋਲ ਰੋਗੀਆਂ ਦੀ ਸੰਖਿਆ, ਉਹਨੂੰ ਅਸੀਂ F ਨਾਲ ਡਿਨੋਟ ਕਰ ਲੈਂਦੇ ਹਾਂ। ਤਾਂ ਪਹਿਲਾ ਕੀ ਹੈ ਸਾਡੇ ਕੋਲ? 6, ਫਿਰ 11, ਫਿਰ 21, ਫਿਰ 23 ਹੈ, 14 ਅਤੇ ਆਖਰ ਤੇ ਸਾਡੇ ਕੋਲ 5। ਤਾਂ ਹੁਣ ਅਸੀਂ ਜਿਵੇਂ ਮੱਧਮਾਨ, ਉਹਦੇ ਵਿੱਚ ਅਸੀਂ F ਜੋ ਦਿੱਤੀ ਹੁੰਦੀ ਹੈ ਸਾਡੇ ਕੋਲ ਫ੍ਰੀਕੁਐਂਸੀ, ਉਹਦਾ ਜੋੜ ਕਰਾਉਣਾ, ਪਰ ਇਹਦੇ ਵਿੱਚ ਜੋੜ ਕਰਾਉਣ ਦੀ ਕੋਈ ਵੀ ਸਾਨੂੰ ਜ਼ਰੂਰਤ ਨਹੀਂ ਪੈਂਦੀ। ਅਸੀਂ ਸਿਰਫ ਇਹਦੇ ਵਿੱਚ ਕੀ ਨੋਟ ਕਰਨਾ ਕਿ ਜੋ ਸਾਡੀ F ਹੈ ਉਹਦੇ ਵਿੱਚੋਂ ਸਭ ਤੋਂ ਵੱਡੀ ਫ੍ਰੀਕੁਐਂਸੀ ਕੀ ਹੈ। ਜਿਵੇਂ ਅਸੀਂ ਦੇਖ ਰਹੇ ਹਾਂ ਸਭ ਤੋਂ ਵੱਡੀ ਫ੍ਰੀਕੁਐਂਸੀ ਕੀ ਹੈ ਸਾਡੇ ਕੋਲੇ? 23 ਆ ਰਹੀ ਹੈ। ਤਾਂ ਅਸੀਂ 23 ਨੂੰ ਇੱਥੇ ਇੱਕ ਨਾਮ ਦੇ ਲੈਂਦੇ ਹਾਂ F1, ਔਰ ਜੋ ਉਹ ਤੋਂ ਉੱਪਰ ਫ੍ਰੀਕੁਐਂਸੀ ਆ ਰਹੀ ਹੈ F ਦੀ ਵੈਲਿਊ, ਉਹਨੂੰ ਅਸੀਂ F0 ਜਾਂ ਇਹਨੂੰ F0 ਵੀ ਬੋਲ ਦਿੰਦੇ ਹਾਂ, ਉਹ ਨਾਮ ਦੇ ਦਿੰਦੇ ਹਾਂ। ਔਰ ਜੋ ਨੀਚੇ 23 ਤੋਂ ਆ ਰਹੀ ਹੈ F1 ਦੇ ਨੀਚੇ, ਉਹਨੂੰ ਅਸੀਂ ਕੀ ਨਾਮ ਦੇ ਦਿੰਦੇ ਹਾਂ? F2। ਤਾਂ ਹੁਣ ਜਿਵੇਂ ਸਾਨੂੰ ਪਤਾ ਕਿ ਸਭ ਤੋਂ ਹਾਈਐਸਟ ਫ੍ਰੀਕੁਐਂਸੀ ਕੀ ਹੈ ਸਾਡੀ? F1, ਤਾਂ ਉਹਦੇ ਜੋ ਸਾਹਮਣੇ ਵਾਲਾ ਇੰਟਰਵਲ ਹੈ ਉਹ ਸਾਡਾ ਕਲਾਸ ਇੰਟਰਵਲ ਬਣ ਗਿਆ, ਜਾਂ ਇਹਨੂੰ ਕੀ ਕਹਿੰਦੇ ਨੇ ਅਸੀਂ ਇਸ ਬਹੁਲਕ ਦਾ ਬਹੁਲਕ ਵਰਗ ਅੰਤਰਾਲ ਇਹ ਹੈ। ਤੇ ਇਹਦੇ ਵਿੱਚ ਸਾਡੇ ਕੋਲ ਕੀ ਹੈ? 35 ਤੋਂ 45। ਤਾਂ ਹੁਣ ਸਾਡੇ ਕੋਲ ਜਿਹੜੀਆਂ ਵੈਲਿਊਜ਼ ਨੇ, ਉਹ ਸਾਡੇ ਕੋਲ ਵੈਲਿਊਜ਼ ਕੀ ਨੇ? ਤਾਂ ਅਸੀਂ ਦੇਖਾਂਗੇ L, ਜੋ ਇਹ ਕਲਾਸ ਇੰਟਰਵਲ ਇਹਦੀ ਲੋਅਰ ਲਿਮਿਟ ਹੈ, ਤਾਂ L ਦੀ ਵੈਲਿਊ ਸਾਡੇ ਕੋਲ ਕੀ ਹੈ? 35 ਹੈ। ਹੁਣ ਇਸੇ ਇੰਟਰਵਲ ਦੇ ਵਿੱਚ 35 ਤੋਂ ਲੈ ਕੇ ਇਹ 45 ਤੱਕ ਹੈ, ਇਹਦੇ ਵਿੱਚ ਜੋ ਡਿਫਰੈਂਸ ਆ ਰਿਹਾ ਉਹ ਵਰਗ ਅੰਤਰਾਲ ਆ, ਉਹ ਕਿੰਨਾ ਆ ਰਿਹਾ ਸਾਡੇ ਕੋਲੇ? 10। ਤਾਂ ਉਹਨੂੰ ਅਸੀਂ ਕਲਾਸ ਸਾਈਜ਼ ਵੀ ਬੋਲ ਦਿੰਦੇ ਹਾਂ, ਵਰਗ ਅੰਤਰਾਲ ਵੀ ਬੋਲ ਦਿੰਦੇ ਹਾਂ। ਇਹ H ਕੀ ਹੈ ਸਾਡੇ ਕੋਲੇ? 10। ਤਾਂ ਉੱਪਰ ਜਿਵੇਂ ਅਸੀਂ F0, F1 ਤੇ F2 ਇਹ ਅਸੀਂ ਲੈ ਕੇ ਚੁੱਕੇ ਹਾਂ। ਤਾਂ ਹੁਣ ਸਾਡੇ ਕੋਲ ਕੀ ਹੈ? ਮੋਡ, ਜਾਂ ਇਹਨੂੰ ਅਸੀਂ ਜਿਵੇਂ ਤੁਹਾਨੂੰ ਕਿਹਾ ਕੀ ਬੋਲਦੇ ਹਾਂ? ਬਹੁਲਕ। ਤਾਂ ਬਹੁਲਕ ਦਾ ਫਾਰਮੂਲਾ ਕੀ ਹੁੰਦਾ ਸਾਡੇ ਕੋਲ? ਬਹੁਲਕ ਦਾ ਫਾਰਮੂਲਾ L plus F1 F0 ਬਟਾ 2 F1 F0 F2, bracket 'ਚ ਇਹਨੂੰ ਬੰਦ ਕਰ ਲਓ ਔਰ ਇਹ ਮਲਟੀਪਲਾਈ ਹੋਊਗਾ ਸਾਡਾ H ਨਾਲ। ਹੁਣ ਜਿਵੇਂ ਜਿਵੇਂ ਸਾਡੇ ਕੋਲ ਜੋ ਵੈਲਿਊਜ਼ ਅਸੀਂ ਫਾਈਂਡ ਆਊਟ ਕੀਤੀਆਂ ਨੇ, ਕੱਢੀਆਂ ਹੋਈਆਂ ਨੇ, ਉਹ ਵੈਲਿਊਜ਼ ਇਹਦੇ ਵਿੱਚ ਕੀ ਹੈ ਅਸੀਂ ਭਰ ਦਿੰਦੇ ਹਾਂ। ਜਿਵੇਂ ਸਾਡੇ ਕੋਲ L ਦੀ ਵੈਲਿਊ ਸਾਨੂੰ ਪਤਾ ਕਿੰਨੀ ਆ ਰਹੀ ਹੈ, 35 ਪਲੱਸ, ਇਸੇ ਤਰ੍ਹਾਂ ਹੀ ਹੁਣ ਸਾਡੇ ਕੋਲੇ ਬ੍ਰੈਕਟ ਅਸੀਂ ਸਟਾਰਟ ਕਰਾਂਗੇ F1 ਸਾਨੂੰ ਪਤਾ ਹੀ ਹੈ ਕਿੰਨੀ ਆ ਰਹੀ ਹੈ, F1 ਸਾਡੀ 23 ਹੈ, ਇਹਦੇ ਵਿੱਚੋਂ ਮਾਈਨਸ ਹੈ F0, ਉਹ ਸਾਡੇ ਕੋਲੇ 21 ਆਇਆ, ਬਟਾ 2 ਸਾਡੇ ਕੋਲੇ ਹੈ, ਫੇਰ ਗੁਣਾ F1 ਹੈ, F1 ਦੀ ਵੈਲਿਊ ਸਾਡੇ ਕੋਲੇ 23 ਹੈ, ਮਾਈਨਸ F0 ਦੀ ਵੈਲਿਊ ਸਾਡੇ ਕੋਲੇ 21 ਹੈ ਔਰ F2 ਦੀ ਵੈਲਿਊ ਸਾਡੇ ਕੋਲੇ ਕੀ ਹੈ 14, ਔਰ ਇਹ ਬ੍ਰੈਕਟ ਫਿਰ ਅੱਗੇ H ਦੀ ਵੈਲਿਊ ਕੀ ਹੈ ਸਾਡੇ ਕੋਲੇ 10, ਤਾਂ H 10 ਹੈ, 10 ਨਾਲ ਕਰਾ ਦਿੰਦੇ ਇਹਨੂੰ ਗੁਣਾ, ਤਾਂ ਸੇਮ 35 ਪਲੱਸ 23 ਦੇ ਵਿੱਚ 21 ਮਾਈਨਸ ਕਰਾਵਾਂਗੇ ਤਾਂ ਸਾਡੇ ਕੋਲ ਉੱਪਰ 2 ਆ ਜਾਏਗਾ, 2 ਨੂੰ 23 ਨਾਲ ਗੁਣਾ ਕਰਾਵਾਂਗੇ ਸਾਡੇ ਕੋਲੇ 46 ਆਏਗਾ। ਹੁਣ ਇੱਥੇ ਮਾਈਨਸ ਦੇ 21 ਹੈ ਔਰ ਮਾਈਨਸ ਦੇ ਕੀ ਹੈ 14, ਮਾਈਨਸ ਦੇ 21 ਤੇ ਮਾਈਨਸ ਦੇ 14 ਸਾਡੇ ਕੋਲ ਮਾਈਨਸ ਦੇ ਕਿੰਨੇ ਬਣ ਜਾਣਗੇ ਇਹ 35 ਔਰ ਗੁਣਾ 10। ਤਾਂ ਹੁਣ ਅਸੀਂ ਦੇਖਾਂਗੇ ਇੱਥੇ 35 ਪਲੱਸ 2 ਨੂੰ ਅਸੀਂ 10 ਨਾਲ ਗੁਣਾ ਕਰਾਵਾਂਗੇ ਸਾਡੇ ਕੋਲ ਕਿੰਨਾ ਆਏਗਾ 20, ਔਰ 46 ਦੇ ਵਿੱਚੋਂ 35 ਅਸੀਂ ਮਾਈਨਸ ਕਰਾ ਦਾਂਗੇ ਤਾਂ ਸਾਡੇ ਕੋਲ ਕਿੰਨਾ ਆ ਜਾਏਗਾ 11। ਸਾਡੇ ਕੋਲ 20/11 ਆ ਗਿਆ। ਤਾਂ ਅਸੀਂ 35 ਪਲੱਸ 20 ਨੂੰ 11 ਨਾਲ ਭਾਗ ਕਰਾਂਗੇ ਤਾਂ ਸਾਡੇ ਕੋਲ ਆਏਗਾ 1.8, ਔਰ ਜਦੋਂ ਅਸੀਂ ਇਹਨਾਂ ਦਾ ਜੋੜ ਕਰਵਾ ਦਾਂਗੇ ਤਾਂ ਉਹ ਕੀ ਆਏਗਾ 36.8। ਇਹ ਸਾਡੇ ਕੋਲ ਕੀ ਆ ਗਿਆ ਆਨਸਰ ਬਹੁਲਕ ਦਾ। ਮੱਧਮਾਨ ਅਤੇ ਬਹੁਲਕ ਤੁਸੀਂ ਇਹ ਦੋ ਟੌਪਿਕ ਜੇ ਪੰਜਾਬ ਬੋਰਡ ਦੇ ਲਈ ਕਰ ਲਈਏ ਤਾਂ 6 ਨੰਬਰ ਸਾਡੇ ਪੱਕੇ ਹੋ ਜਾਂਦੇ ਆ। ਹੁਣ ਇਸੇ ਹੀ ਤਰ੍ਹਾਂ ਤੁਸੀਂ ਇਹ ਪ੍ਰਸ਼ਨ ਨੰਬਰ 2 ਕਰਕੇ ਦੇਖਣਾ ਤੇ ਇਹਦੇ ਜੋ ਤੁਸੀਂ ਆਨਸਰ ਨੇ ਉਹ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਭੇਜਿਓ।